ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਸੰਡੇ ਆ, ਤਾਂ ਆਪ ਜੀ ਨੂੰ ਭਲੀ ਭਾਂਤ ਪਤਾ ਹੈ ਵੀ ਸੰਡੇ ਆ। ਅੱਜ ਆਪਾਂ ਲੱਗੇ ਚੋਪਹਿਰਾ ਸਾਹਿਬ ਕੱਟਣ ਤੇ ਹੁਣ ਲੱਗੇ, ਆਪਣੇ ਕੋਲ ਜ਼ਿਆਦਾ ਅੱਜ ਟਾਈਮ ਹੈ ਨਹੀਂਗਾ ਤੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੇ ਆ ਤੇ ਦੇਗ ਵੀ ਆਪਾਂ ਤੁਹਾਨੂੰ ਅੱਜ ਬਣਾਉਂਦੀ ਦਿਖਾ ਦਿਆਂਗੇ। ਠੀਕ ਹੈ ਜੀ, ਹੁਣ ਆਪਾਂ ਦੇਗ ਬਣਾਉਣੇ ਆ ਮਹਾਰਾਜ ਸੱਚੇ ਪਾਤਸ਼ਾਹ। ਤੇ ਹੁਣ ਮੈਂ ਬੋਲਦੀ ਨਹੀਂ, ਠੀਕ ਹੈ ਜੀ, ਤੇ ਫਿਰ ਤੁਹਾਨੂੰ ਦੱਸੂਗੀ। ਚਲੋ ਠੀਕ ਹੈ ਜੀ, ਹੁਣ ਆਪਾਂ ਦੇਗ ਬਣਾਉਣੇ ਆ। ਹਾਂਜੀ, ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋਈ ਜਾਂਦੀ ਹੈ। ਤੇ ਖਾਲਸਾ ਜੀ, ਤੁਸੀਂ ਇੱਕ ਹੋਰ ਕੋਈ ਮੇਰੇ 'ਤੇ ਕਮੈਂਟ ਨਾ ਕਰ ਦਿਓ ਜੀ ਬੈਡ ਵੀ ਕੜਾਹੀ ਤੁਹਾਡੀ ਕਾਲੀ ਆ। ਕੜਾਹੀ ਇਹ ਕਾਲੀ ਨਹੀਂ ਜੀ, ਕੜਾਹੀ ਇਹ ਲੋਹੇ ਦੀ ਆ। ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ। ਤੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨ ਵਾਸਤੇ ਮੈਂ ਲੋਹੇ ਦੀ ਕੜਾਹੀ ਰੱਖੀ ਹੋਈ ਹੈ। ਲੋਹੇ ਦੀ ਕੜਾਹੀ ਵਿੱਚ ਹੀ ਦੇਗ ਤਿਆਰ ਕਰਦੀ ਹਾਂ ਮੈਂ। ਤੇ ਉਸ ਟਾਈਮ ਮੈਂ ਦੇਗ ਬਣਾਉਂਦੀ ਨੇ ਬੋਲ ਕੇ ਦੇਗ ਨਹੀਂ ਬਣਾਈ, ਕਿਉਂਕਿ ਤੁਹਾਨੂੰ ਆਪ ਭਲੀ ਭਾਂਤ ਪਤਾ ਕਿ ਆਪਾਂ ਬਾਣੀ ਪੜ੍ਹਦੇ, ਜਦੋਂ ਬਾਣੀ ਪੜ੍ਹ ਕੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੇ ਹਾਂ, ਹੈ ਨਾ। ਤੇ ਹੁਣ ਇਹ ਕੜਾਹ ਪ੍ਰਸ਼ਾਦ ਦੀ ਦੇਗ ਬਿਲਕੁਲ ਤਿਆਰ ਹੋਈ ਜਾਂਦੀ। ਅੱਗੇ ਅਸੀਂ ਦੇਗ ਥੋੜ੍ਹੀ ਜਿਹੀ ਵੱਧ ਬਣਾਉਂਦੇ ਹੁੰਦੇ ਸੀ। ਅੱਜ ਵੈਸੇ ਵੀ ਮੈਂ ਪਰਿਵਾਰ ਦੇ ਅਕੋਰਡਿੰਗ ਹੀ ਬਣਾਉਂਦੀ ਹੁੰਦੀ ਕਿ ਫੈਮਿਲੀ ਦੇ ਵਿੱਚ ਅਸੀਂ ਤਾਂ ਤਿੰਨ ਹੀ ਜਾਣੇ ਆ ਨਾ, ਫਿਰ ਇਸ ਕਰਕੇ ਤੇ ਮੈਂ ਉਸ ਹਿਸਾਬ ਨਾਲ ਦੇਗ ਬਣਾਉਣੀ ਹੁੰਦੀ ਆ। ਤੇ ਸਾਡੇ ਇੱਕ ਦੋ ਗੁਆਂਢੀ ਹੈਗੇ ਨੇ, ਉਹਨਾਂ ਨੂੰ ਅਸੀਂ ਦੇਗ ਦੇ ਦਿੰਦੇ ਹੁੰਦੇ ਹਾਂ। ਤੇ ਵੇਖੀ ਅੱਜ ਉਹ ਹੈ ਨਹੀਂ ਗੇ, ਇੱਥੇ ਨਹੀਂ, ਚੰਡੀਗੜ੍ਹ ਚਲੇ ਗਏ, ਇਸ ਕਰਕੇ ਉਹਨਾਂ ਨੂੰ ਅੱਜ ਦੇਗ ਘੱਟ ਥੋੜ੍ਹੀ ਬਣਾਈ ਹੈ। ਤੇ ਹੁਣ ਆਪਾਂ ਦੇਗ ਆਪਣੀ ਹੋ ਗਈ ਤਿਆਰ, ਕਿਉਂਕਿ ਇਹਨੇ ਘਿਓ ਛੱਡਣਾ ਸ਼ੁਰੂ ਕਰਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ, ਗਰਮ ਕੀਤਾ ਹੋਇਆ ਪਾਣੀ ਹੈ। ਤੇ ਇਹਨੂੰ ਕੜਾਹ ਪ੍ਰਸ਼ਾਦ, ਇਹ ਦੇਗ ਨੇ ਹੁਣ ਇਹ ਆਪਣਾ ਰੰਗ ਫੜ ਲਿਆ, ਲਾਲ ਹੋ ਗਿਆ ਪੂਰਾ ਆਟਾ। ਤੇ ਜਦੋਂ ਆਟਾ ਲਾਲ ਹੋ ਗਿਆ, ਉਹਨੂੰ ਵਿਚਾਲੇ ਕਰਕੇ ਕੜਾਹੀ ਦੇ ਤੇ ਗੈਸ ਫੁੱਲ 'ਤੇ ਕਰਕੇ ਤੇ ਫਿਰ ਆਪਾਂ ਪਾਣੀ ਪਾ ਦਿਆਂਗੇ ਇਹਦੇ 'ਚ। ਪਾਣੀ ਪਾ ਕੇ ਫਿਰ ਆਪਣੀ ਨਾਲ ਦੀ ਨਾਲ ਚੀਨੀ ਪਾ ਦਿਆਂਗੇ ਵਿੱਚ। ਤੇ ਦੇਖਦੇ ਆ ਵੀ ਹੁਣ ਆਪਾਂ ਘਿਓ ਛੱਡਤਾ ਇਹਨੇ, ਪੂਰੀ ਵਧੀਆ ਬਣ ਗਈ, ਕਿਉਂਕਿ ਉਸ ਟਾਈਮ ਆਪਾਂ ਬਾਣੀ ਪੜ੍ਹ ਕੇ ਬਣਾਉਣੇ ਹੁੰਦੇ ਆ ਦੇਗ ਤੇ ਫਿਰ ਬੋਲਦੇ ਨਹੀਂ ਹੁੰਦੇ ਗੇ। ਅੱਗੇ ਮੈਂ ਤਾਂ ਹੀ ਨਹੀਂ, ਪਹਿਲਾਂ ਮੈਂ ਕਦੇ ਵੀਡੀਓ ਘੱਟ ਬਣਾਉਣੀ ਹੁੰਦੀ ਆ ਦੇਗ ਦੀ, ਕਿਉਂਕਿ ਵੀ ਦੇਗ ਹੁਣ ਵਿਚਾਲੇ ਆਪਾਂ ਕਰ ਲਈ ਦੇਗ ਸਾਰੀ ਤੇ ਹੁਣ ਪਾਵਾਂਗੇ ਪਾਣੀ। ਵਿਚਾਲੇ ਕਰਕੇ ਸੇਕ ਤੇਜ਼ ਕਰ ਲਏ ਤੇ ਫਿਰ ਪਾਵੇ ਪਾਣੀ।
ਦੇਖੋ ਜੀ, ਸਾਨੂੰ ਤਾਂ ਜਿਵੇਂ ਹੁਣ ਆਪਾਂ ਚੀਨੀ ਵੀ ਨਾਲ ਦੀ ਨਾਲ ਪਾ ਦਿਆਂਗੇ ਇਹਦੇ ਵਿੱਚ। ਜਿਵੇਂ ਜਿਵੇਂ ਸਾਨੂੰ ਬਚਪਨ ਤੋਂ ਹੀ ਇਹ ਸਿਖਾਈ ਗਈ ਹੋਈ ਹੈ ਅਤੇ ਸਾਡੇ ਜਦੋਂ ਵੀ ਮੇਰੇ ਫਾਦਰ ਸਾਹਿਬ ਨੇ ਸਾਨੂੰ ਸੈਂਥਿਆ ਦਿੱਤੀ ਸੀ ਅਤੇ ਉਦੋਂ ਤੋਂ ਹੀ ਸਾਰਾ ਕੁਛ ਮੈਨੂੰ ਛੋਟੇ ਹੁੰਦਿਆਂ ਤੋਂ ਸਭ ਕੁਛ ਆਉਂਦਾ ਸੀ ਬਣਾਉਣਾ। ਅਤੇ ਖਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਤਾਂ ਅਸੀਂ ਪਹਿਲਾਂ ਹੀ ਮੈਂ ਸਿੱਖ ਗਈ ਸੀਗੀ ਅਤੇ ਹੁਣ ਤਾਂ ਫਿਰ ਮੇਰਾ ਹਰ ਸੰਡੇ ਦਾ ਕੰਮ ਹੁੰਦਾ। ਅਤੇ ਦੇਖੋ ਜੀ, ਆਪਣੇ ਕੜਾਹ ਪ੍ਰਸ਼ਾਦ ਦੀ ਦੇਗ ਦੇ ਆਟਾ ਵੀ ਓਨਾ ਸੀ ਅਤੇ ਘਿਓ ਵੀ ਵੱਧ ਸੀ। ਹੁਣ ਜੇ ਆਪਾਂ ਆਟਾ ਵੱਧ ਪਾ ਲੈਂਦੇ ਤਾਂ ਇਹਦੇ ਵਿੱਚ ਗੰਢਾਂ ਹੋ ਜਾਣੀਆਂ ਸੀ ਅਤੇ ਘਿਓ ਥੋੜ੍ਹਾ ਹੁੰਦਾ ਅਤੇ ਆਟਾ ਵੱਧ ਹੁੰਦਾ ਅਤੇ ਗੰਢਾਂ ਪੈ ਜਾਂਦੀਆਂ। ਅਤੇ ਹੁਣ ਆਟਾ ਬਰਾਬਰ ਦਾ ਅਤੇ ਬਰਾਬਰ ਦੀ ਖੰਡ ਅਤੇ ਬਰਾਬਰ ਇਹ ਦੋ ਹਿੱਸੇ ਵੱਧ ਪਾਣੀ ਆ ਇਹਦੇ 'ਚ ਪਾਇਆ ਹੋਇਆ। ਅਤੇ ਦੇਗ ਦੇਖੋ ਵਧੀਆ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਉਹ ਜਿਹੜਾ ਡੋਂਗਾ ਲਿਆ ਹੋਇਆ, ਤੁਹਾਨੂੰ ਪਤਾ ਹੀ ਹੈ, ਮੈਂ ਪਿਛਲੀ ਵੀਡੀਓ 'ਚ ਦਿਖਾਇਆ ਸੀ ਕਿ ਮੈਂ ਨਵਾਂ ਡੋਂਗਾ ਲੈ ਕੇ ਆਈ ਹਾਂ ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ। ਅਤੇ ਕੜਾਹੀ ਤਾਂ ਇੱਦਾਂ ਹੋ ਜੂਗੀ ਵੀ ਜਿੱਦਾਂ ਇਹਦੇ 'ਚ ਦੇਗ ਬਣਾਈ ਨਹੀਂ ਹੁੰਦੀ, ਇਹ ਤਾਂ ਖਾਲੀ ਹੈ। ਅਤੇ ਮੇਰੀ ਕੜਾਹੀ ਇਹ ਲੋਹੇ ਦੀ ਹੈ ਜੀ, ਸਰਬ ਲੋਹ ਦੀ ਕੜਾਹੀ ਹੈ। ਅਤੇ ਇਹ ਅਸੀਂ ਇਸ ਕੜਾਹੀ 'ਚ ਦੇਗ ਬਣਾਉਂਦੇ ਸਪੈਸ਼ਲ। ਅਸੀਂ ਕੜਾਹੀ ਇਹ ਛੋਟੀ ਦੇਗ ਬਣਾਉਣ ਵਾਸਤੇ ਹੀ ਰੱਖੀ। ਲਓ ਜੀ, ਦੇਗ ਹੋ ਗਈ ਬਿਲਕੁਲ ਤਿਆਰ। ਅਤੇ ਹੁਣ ਆਪਾਂ ਖਾਲਸਾ ਜੀ ਹੁਣ ਪਾ ਲਈ ਆ ਡੋਂਗੇ ਦੇ ਵਿੱਚ। ਦੇਖੋ ਜੀ, ਇਹ ਗਰਮ ਗਰਮ ਦੇਗ ਹੈ, ਬਾਹਲੀ ਵੀ ਜ਼ਿਆਦਾ ਨਹੀਂ, ਠੀਕ ਜੀ ਗਰਮ, ਥੋੜ੍ਹੀ ਜਿਹੀ ਠੰਡੀ ਕਰਕੇ ਪਾਈ ਹੋਈ ਹੈ, ਜ਼ਿਆਦਾ ਗਰਮ ਨਹੀਂ ਪਾਈ। ਅਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਇਹਨੂੰ ਜਿੱਥੇ ਆਪਾਂ ਚੁਪਹਿਰਾ ਸਾਹਿਬ ਕੱਟਣਾ। ਠੀਕ ਹੈ ਜੀ, ਆਪਾਂ ਹੁਣ ਉੱਥੇ ਚੱਲਦੇ ਹਾਂ। ਲਓ ਜੀ, ਆਪਾਂ ਚੱਲੇ ਹਾਂ ਹੁਣ ਰੂਮ 'ਚ, ਇੱਥੇ ਆਪਾਂ ਚੁਪਹਿਰਾ ਸਾਹਿਬ ਕੱਟਣਾ ਜੀ। ਬੇਟੀ ਨੇ ਸੇਵਾ ਕਰਕੇ ਸਾਰਾ ਕੁਛ ਕੀਤਾ ਹੋਇਆ। ਅਤੇ ਲਓ ਜੀ, ਆਪਾਂ ਰੱਖਤੀ ਕੜਾਹ ਪ੍ਰਸ਼ਾਦ ਦੀ ਦੇਗ ਲਿਆ ਕੇ ਬਾਬਾ ਜੀ ਦੇ ਮੂਹਰੇ। ਅਤੇ ਇਹ ਮੇਰਾ ਭਗੌਤੀ ਮਤਲਬ ਸ੍ਰੀ ਸਾਹਿਬ, ਇਹਦਾ ਭੋਗ ਲਾਉਂਦੀ ਹਾਂ। ਅਤੇ ਜਿਹੜਾ ਸ੍ਰੀ ਸਾਹਿਬ ਮੇਰੇ ਪਾਇਆ ਹੁੰਦਾ ਨਾ, ਅਤੇ ਉਹਦਾ ਉਹ ਨਿਕਲਦਾ ਨਹੀਂ ਹੈਗਾ, ਉਹ ਜ਼ਿਆਦਾ ਮਜ਼ਬੂਤ ਹੈਗਾ ਥੋੜ੍ਹਾ ਜਿਹਾ, ਉਹ ਕਦੇ ਕੱਢਿਆ ਨਹੀਂ। ਇਹ ਸ੍ਰੀ ਸਾਹਿਬ ਨਾਲ ਮੈਂ ਭੋਗ ਲਵਾਉਂਦੀ ਹਾਂ। ਅਤੇ ਇਹ ਆਪਣੀ ਸ਼ਹੀਦਾਂ ਸਿੰਘਾਂ ਦੀ ਚੱਲੀ ਜਾਂਦੀ ਜੋਤ ਅਤੇ ਬਹੁਤ ਕਿਰਪਾ ਜੋਤ 'ਤੇ। ਇਹ ਕੜਾਹ ਪ੍ਰਸ਼ਾਦ ਦੀ ਦੇਗ 'ਤੇ ਰੱਖਿਆ ਆਪਾਂ ਜਲ ਅਤੇ ਆਪਾਂ ਧੂਪ ਰੱਖੀ ਹੋਈ ਹੈ। ਅਤੇ ਇਹ ਆਪਣੇ ਗੁਟਕਾ ਸਾਹਿਬ ਨੇ।
ਇਹ ਆਪਣੇ ਸਰੂਪ ਨੇ ਸ਼ਹੀਦ ਸਿੰਘਾਂ ਦੇ। ਇਹ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ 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 ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਇਹ ਆਪਣੇ ਕੋਲੇ ਹੈਗਾ ਇੱਕ ਪਲੱਕਰ ਲੰਬਾ, ਇਹਦੇ ਨਾਲ ਆਪਾਂ ਬੱਤੀ ਚੱਕਣ ਦੀ ਲੋੜ ਪੈਂਦੀ ਹੈ ਤਾਂ ਆਪਾਂ ਇਹਦੇ ਨਾਲ ਜਗਦੀ ਬੱਤੀ ਚੱਕ ਦਿੰਦੇ ਹਾਂ ਜੀ। ਅਤੇ ਹੁਣ ਆਪਣਾ ਚੁਪਹਿਰਾ ਸਾਹਿਬ ਹੋ ਗਿਆ ਕੰਪਲੀਟ ਅਤੇ ਆਪਾਂ ਕਰ ਰਹੇ ਹਾਂ ਮੂਲ ਮੰਤਰ। ਅਤੇ ਕਿਉਂਕਿ ਮੂਲ ਮੰਤਰ ਤੋਂ ਬਾਅਦ ਥੋੜ੍ਹਾ ਟਾਈਮ ਆਪਣਾ ਅਰਦਾਸ ਬੇਨਤੀ ਆਪਾਂ ਕਰਤੀ ਸਾਰੀ, ਕੰਪਲੀਟ ਹੋ ਗਿਆ ਚੁਪਹਿਰਾ ਸਾਹਿਬ। ਅਤੇ ਮੂਲ ਮੰਤਰ ਤੋਂ ਬਾਅਦ ਆਹ ਹੁਣ ਮੂਲ ਮੰਤਰ ਕਰਕੇ ਫਿਰ ਅਰਦਾਸ ਕਰਕੇ ਭੋਗ ਲਾਵਾਂਗੇ ਸੱਚ। ਚੁਪਹਿਰਾ ਸਾਹਿਬ ਕੰਪਲੀਟ ਹੋ ਗਿਆ। ਇਸ ਰੂਮ 'ਚ ਹਨੇਰਾ ਪੈਂਦਾ ਬਹੁਤ, ਕਿਉਂਕਿ ਇਹ ਸਾਡੇ ਅੱਗੇ ਜਾ ਕੇ ਰੂਮ ਆ, ਅੱਗੇ ਵੀ ਮੈਂ ਦੱਸਿਆ ਸੀ। ਹੁਣ ਆਪਾਂ ਲਾਉਣੇ ਭੋਗ, ਅਰਦਾਸ ਬੇਨਤੀ ਹੋ ਗਈ ਆ। ਅਤੇ ਦੇਖੋ ਆਪਣੇ ਸ਼ਹੀਦ ਸਿੰਘਾਂ ਦੀ ਕਿਰਪਾ ਜੋਤ 'ਤੇ ਬਹੁਤ ਸੋਹਣੀ ਅੱਜ ਜੋਤ ਚੱਲੀ ਗਈ ਸਾਰੇ ਦਿਨ ਦੀ। ਵੈਸੇ ਤਾਂ ਹੁਣ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਲਾਉਂਦੇ ਹਾਂ ਭੋਗ। ਠੀਕ ਆ ਜੀ, ਕੜਾਹ ਪ੍ਰਸ਼ਾਦ ਦੀ ਦੇਗ ਨੂੰ ਲੱਗ ਗਿਆ ਭੋਗ। ਲਓ ਜੀ, ਦੇਖੋ ਜੀ, ਕੋਈ ਕਿਵੇਂ ਲਾਉਂਦਾ, ਉਹ ਤਾਂ ਜਿਵੇਂ ਲਾਉਂਦਾ ਤਾਂ ਵੱਖਰਾ। ਹੁਣ ਪੰਜ ਪਿਆਰਿਆਂ ਦਾ ਵੀ ਇਹ ਆਪਾਂ ਇਹ ਕੱਢਿਆ ਅਤੇ ਬਾਅਦ 'ਚ ਇਹ ਪੰਜ ਪਿਆਰਿਆਂ ਵਾਲਾ ਰਲਾ ਕੇ ਜਿਹੜਾ ਹਿੱਸਾ ਪੰਜ ਪਿਆਰਿਆਂ ਦਾ ਕੱਢਿਆ ਹੁੰਦਾ ਆਪਾਂ ਇਹ ਵਿੱਚ ਰਲਾਵਾਂਗੇ। ਵਿੱਚ ਰਲਾ ਕੇ ਬੇਟੀ ਨੇ ਅੱਜ ਨਾਲੇ ਗੁਲਦਸਤਾ ਲਿਆ ਕੇ ਬਾਬਾ ਜੀ ਦੇ ਅੱਗੇ ਰੱਖਿਆ ਹੋਇਆ, ਉਹ ਗੁਲਾਬ ਦਾ ਗੁਲਦਸਤਾ ਲੈ ਕੇ ਆਈ ਹੈ ਬੇਟੀ ਅੱਜ। ਅਤੇ ਵੈਸੇ ਵੀ ਹੁਣ ਮੇਰੇ ਵੀ ਬਗੀਚੇ ਉਹਦੇ ਗਮਲਿਆਂ 'ਚ ਫੁੱਲ ਆਉਣੇ ਸ਼ੁਰੂ ਹੋ ਗਏ, ਹੁਣ ਆਪਾਂ ਤਾਜ਼ੇ ਫੁੱਲ ਤੋੜ ਕੇ ਰੱਖਿਆ ਕਰਾਂਗੇ ਬਾਬਾ ਜੀ ਅੱਗੇ। ਅਤੇ ਮੈਂ ਇਹੀ ਹੁਣ ਅਰਦਾਸ ਬੇਨਤੀ ਕਰਦੀ ਹਾਂ ਕਿ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਹਰੇਕ ਦੀ ਝੋਲੀ ਵਿੱਚ ਬਾਣੀ ਦੀ ਦਾਤ ਪਾਵੇ, ਖੁਸ਼ੀਆਂ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ। ਅਤੇ ਜਿਹੜੇ ਵੀ ਬਾਣੀ ਦੀ ਦਾਤ ਮੰਗਦੇ ਨੇ ਉਹਨਾਂ ਨੂੰ ਮਹਾਰਾਜ ਬਾਣੀ ਦੀ ਦਾਤ ਝੋਲੀ ਵਿੱਚ ਪਾਵੇ, ਚੁਪਹਿਰਾ ਸਾਹਿਬ ਦੀ ਸੇਵਾ ਲੈਣ ਮਹਾਰਾਜ ਸੱਚੇ ਪਾਤਸ਼ਾਹ। ਅਤੇ ਕਿਉਂਕਿ ਦਾਸ ਤੋਂ ਤਾਂ ਬਹੁਤ ਟਾਈਮ ਤੋਂ ਮਹਾਰਾਜ ਚੁਪਹਿਰਾ ਸਾਹਿਬ ਦੀ ਸੇਵਾ ਲੈ ਰਹੇ ਨੇ। ਅਤੇ ਜੋਤ ਆਪਣੀ ਤਕਰੀਬਨ 4:30 ਵਜੇ ਦੀ ਸੁਬਾਹ ਦੀ ਲੱਗੀ ਆ, ਉਸ ਤੋਂ ਬਾਅਦ ਮੈਂ 10 ਵਜੇ ਜੋਤ ਫੇਰ ਦੁਬਾਰਾ ਭਰੀ ਸੀ। ਅਤੇ ਦੇਖੋ ਜੋਤ ਹਜੇ ਤੱਕ ਇਹਦੇ 'ਚ ਘਿਓ ਪਿਆ ਅਤੇ ਇਹ ਹੁਣ ਤਕਰੀਬਨ 4:15 ਹੋਏ ਆ ਅਤੇ ਹੁਣ ਇਹ ਸ਼ਾਮ ਤੱਕ ਚੱਲੀ ਜਾਊਗੀ, ਕਿਉਂਕਿ ਇਹਨੇ ਵਾਹਿਗੁਰੂ ਦੀ ਇੰਨੀ ਕਿਰਪਾ ਹੋ ਜਾਂਦੀ ਜੋਤ 'ਤੇ, ਅਤੇ ਵੀ ਜੋਤ ਫਿਰ ਬਿਨਾਂ ਘਿਓ ਤੋਂ ਵੀ ਚੱਲੀ ਜਾਂਦੀ ਰਹਿੰਦੀ ਹੈ। ਜਿੰਨਾ ਚਿਰ ਬੱਤੀ ਉੱਤੋਂ ਪੂਰੀ ਜਲਦੀ ਨਹੀਂ, ਓਨਾ ਚਿਰ ਵੱਧਦੀ ਨਹੀਂ ਜੋਤ।
ਤੇ ਖਾਲਸਾ ਜੀ, ਮੈਂ ਇਹੀ ਅਰਦਾਸ ਬੇਨਤੀ ਕਰਦੀ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਬਾਣੀ ਦੀ ਦਾਤ ਬਖਸ਼ਣ, ਤੰਦਰੁਸਤੀ ਬਖਸ਼ਣ। ਤੇ ਆਪਾਂ ਹੁਣ ਸਿੰਘਾਂ ਦਾ ਰਲਾ ਪੰਜਾਂ ਪਿਆਰਿਆਂ ਦਾ ਜਿਹੜਾ ਸੀਗਾ ਇਹਦੇ 'ਚ ਮਿਲਾ ਲਾਂਗੇ, ਕਿਉਂਕਿ ਸਰਦੀ ਕਰਕੇ ਜੰਮ ਗਈ ਦੇਗ, ਕਿਉਂਕਿ ਘਿਓ ਜੰਮ ਜਾਂਦਾ, ਸਰਦੀ ਆ ਹਜੇ, ਗਰਮੀ 'ਚ ਤਾਂ ਨਹੀਂ ਜੰਮਦਾ ਵੈਸੇ ਤੇ, ਪਰ ਹੁਣ ਜੰਮ ਜਾਂਦਾ ਹੁੰਦਾ ਘਿਓ ਅੱਜ ਕੱਲ੍ਹ। ਤੇ ਹੁਣ ਇਹਨੂੰ ਆਪਾਂ ਰਲਾ ਕੇ ਫਿਰ ਰਲਾਤਾ, ਹੁਣ ਆਪਾਂ ਦੇਗ ਵਰਤਾਵਾਂਗੇ। ਤੇ ਖਾਲਸਾ ਜੀ, ਵਾਹਿਗੁਰੂ ਹੁਣ ਫਤਿਹ।